ਰਣਜੀਤ ਸਿੰਘ।
ਕਿੱਥੋਂ ਕਿੱਥੇ ਆ ਰਹੇ, ਕਿਹੜੀ ਗੱਡੀ ਸੀ?
ਮੈਂ ਦੀਨਾਨਗਰ ਤੋਂ ਜਾ ਰਿਹਾ ਸੀ ਤੇ ਨਵੇਂ ਸ਼ਹਿਰ ਮੇਰਾ ਪਿੰਡ ਹੈ ਜੀ।
ਕਿਹੜੀ ਗੱਡੀ ਤੁਹਾਡੀ?
ਮੇਰੀ 92010 ਕਾਊਂਟ।
ਕਿੱਦਾਂ ਵੱਜੀ ਤੁਹਾਡੀ ਗੱਡੀ ਇਹ?
ਇਹ ਮੈਂ ਜਦੋਂ ਆ ਰਿਹਾ, ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਆ, ਫਿਰ ਮੇਰੇ ਤੋਂ ਆਟੋ ਕੰਟਰੋਲ ਹੋ ਗਈ ਹੈ।
ਤੇ ਤੁਹਾਡੇ ਨਾਲ ਪਰਿਵਾਰ ਵੀ ਹੈਗਾ ਜੀ?
ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ।
ਤੇ ਕੀ ਲੱਗਦਾ ਕਿ ਇਹ ਕਿੰਦਾ ਇਨਸੀਡੈਂਟ ਹੋਇਆ ਜਿਹੜਾ
ਕਿਸ ਤਰ੍ਹਾਂ ਨੁਕਸਾਨ ਹੋਇਆ ਚਾਚੋ?
ਹਾਂਜੀ,
ਇਹ ਕਿਸ ਤਰੀਕੇ ਦੇ ਨਾਲ ਅਚਾਨਕ ਇਹ ਘਟਨਾ
ਮਤਲਬ ਅਸੀਂ ਆਪਣੀ ਲੈਫਟ ਸਾਈਡ ਤੋਂ ਆ ਰਹੇ, ਬਿਲਕੁਲ ਗੱਡੀ ਸਲੋ ਫਾਸਟ ਦੀ ਕੋਈ ਨਹੀਂ, ਪਰ ਜਦੋਂ ਗੱਡੀ ਓਵਰਟੇਕ ਕਰਨ ਲੱਗਾ, ਇਹਨੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਕਹਿ ਗਈ, ਫਿਰ ਮੇਰੇ ਪਤਾ ਨਹੀਂ ਲੱਗਾ।
ਦੱਸਿਆ ਜਾ ਰਿਹਾ ਕਿ
ਬਸ ਚਾਰ ਚਾਰ ਗੱਡੀਆਂ,
ਹੈਂ, ਨਾ ਨਹੀਂ, 60 70 60 ਇੱਥੇ 70 80 ਚੱਲ ਨਹੀਂ ਸਕਦੇ ਆਪਾਂ ਇੰਨੀ
70-80 ਦੀ ਸਪੀਡ ਤੇ ਜਿਹੜੇ ਤੁਸੀਂ ਆ ਰਹੇ,
ਦੀ ਗੱਡੀ ਹੈ ਚਾਰ ਗੱਡੀਆਂ ਦੇ ਵੱਜਿਆ ਤੁਹਾਡੇ ਕੋਲ, ਉਹ ਕਹਿੰਦੇ ਚਾਰ ਗੱਡੀਆਂ ਦੇ ਵੱਜਿਆ।
ਹਾਂ। ਆ ਫਿਰ ਫਿਰ ਸਪੀਡ ਤੇਜ਼ ਹੋ ਗਈ ਹੋਗੀ, ਮੈਂ ਵੀ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। 50 60 ਦੇ।
ਗੱਡੀ ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਿਹਾ ਸੀ।
ਠੀਕ ਹੋ ਤੁਸੀਂ ਹੁਣ?
ਹਾਂ, ਮੈਂ ਬਿਲਕੁਲ ਠੀਕ ਆ, ਠੀਕ ਆ, ਸਾਰਾ ਪਰਿਵਾਰ ਠੀਕ ਹੈ।
ਪਰਿਵਾਰ ਠੀਕ ਹੈ ਜੀ? ਕਿੱਥੋਂ ਰਹਿਣ ਵਾਲੇ ਜੀ?
ਹਾਂਜੀ, ਹਾਂ, ਨਵੇਂ ਸਾਲ ਦਾ ਸਾਡਾ।
ਕਿੱਥੋਂ ਦੇ ਰਹਿਣ ਵਾਲੇ? ਨਵੀਂ ਸ਼ਹਿਰ।
ਹਾਂਜੀ।
ਕੀ ਨਾਂ ਤੁਹਾਡਾ, ਕਿੱਥੋਂ ਆ ਰਹੇ,
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ।
ਕਿੱਥੇ ਜਾ ਰਹੇ ਸੀ?
ਮੈਂ ਗੁਰਦਾਸਪੁਰ ਨੂੰ ਜਾ ਰਿਹਾ ਜੀ।
ਕੀ ਗੱਲ ਹੋਈ ਸਾਰੀ?
ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ ਇਹ।
ਕਿਹੜੇ ਬਾਈਪਾਸ ਤੋਂ ਆ ਰਹੀ ਸੀ?
ਇਹ ਬਾਈਪਾਸ ਤੇ ਅਜੇ ਚੜ੍ਹਨਾ ਸੀ, ਗੁਰਦਾਸਪੁਰ ਪਠਾਨਕੋਟ ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ।
ਗੱਡੀ ਕਿਹੜੀ ਹੈ?
ਹਾਂਜੀ, ਇਹ ਗੱਡੀ ਜੀ ਸਵਿਫਟ ਹੈ ਜੀ।
ਗੱਡੀ ਕਿਹੜੀ ਸੀ?
ਤਾਂ ਗੱਡੀਆਂ ਗੱਡੀਆਂ 'ਚ ਵੱਜੀ ਹੈ ਜੀ?
ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ।
ਪਹਿਲੀ ਕਿਹੜੀ ਗੱਡੀ ਵੱਜੀ?
ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਆਣ ਕੇ ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ ਉਹ 'ਚ ਵੱਜੀ ਆ।
ਦੂਜੀ ਮੇਰੀ ਸਵਿਫਟ ਡਿਜ਼ਾਇਰ 'ਚ ਵੱਜੀ।
ਇਹ ਗੱਡੀਆਂ ਦਾ ਕਾਫੀ ਤਨਾਂ ਦਾ ਨੁਕਸਾਨ ਹੋਇਆ ਜੀ,
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀਆਂ ਦਾ ਨੁਕਸਾਨ
ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ।
ਜਾਨੀ ਬਚਾਇਆ ਜੀ? ਸਾਰੀਆਂ ਗੱਡੀਆਂ ਟੁੱਟ ਗਈਆਂ ਜੀ?
ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ।
ਜਿਹੜਾ ਡਰਾਈਵਰੀ ਕਰ ਰਹੇ ਹੋ ਕੌਣ ਸੀ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ, ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ।
ਜਿਹੜੇ ਡਰਾਈਵਰੀ ਕਰ ਰਹੇ ਸੀ ਉਹ ਕਿੱਥੋਂ ਦਾ ਹੀ ਸੀ?
ਇਹ ਵੀਰ ਜੀ ਇੱਥੋਂ ਤਾਂ ਪੁਰਾਣੇ ਸ਼ਾਲੇ ਤੋਂ ਆ ਸ਼ਾਇਦ ਲੋਕਲ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਾ ਦਿੱਤਾ ਜਾਵੇ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ ਗੁਰਦਾਸਪੁਰ ਤੋਂ ਜੀ।
ਪੁਲਿਸ ਨੂੰ ਸੂਚਿਤ ਕੀਤਾ ਜੀ ਤੁਸੀਂ? ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਹਾਂਜੀ ਹਾਂਜੀ, ਪੁਲਿਸ ਆ ਗਈ ਹੈ ਜੀ।
ਪੁਲਿਸ ਨੂੰ ਸੂਚਿਤ ਕਰਤਾ?
ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ।
ਕਾਹਦੀ ਗੱਡੀ ਤੁਹਾਡੀ?
ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਨਾ ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ। ਇੱਕਦਮ ਹੀ ਫਿਰ ਅੱਗੇ ਜਾ ਕੇ i20 ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ।
ਕਿੰਨਾ ਨੁਕਸਾਨ ਹੋ ਗਿਆ?
ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਠੀਕ ਹੈ, ਮੈਂ ਤੇ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ
ਕਿੰਨੀ ਕੁ ਸਪੀਡ ਹੋ ਸਕਦੀ ਜੀ ਉਹ?
ਤੇ ਜਿਨ੍ਹਾਂ ਨੇ ਮਾਰੀ ਉਹ ਕਿੱਥੇ ਦੇ ਨੇ?
ਜੇ ਇਹ ਪੁਰਾਣੇ ਸ਼ਾਲੇ ਦੇ ਜੀ ਨੇ।
ਤਾਂ ਹੋਈ ਗੱਲਬਾਤ ਉਹਨਾਂ ਨਾਲ?
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ, ਠੀਕ ਹੈ। ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ।
ਉਹਨਾਂ ਦੀ ਕਿਹੜੀ ਗੱਡੀ?
ਠੀਕ ਹੈ। ਉਹਨਾਂ ਦੀ ਸਵਿਫਟ ਗੱਡੀ ਸੀ, ਠੀਕ ਹੈ। ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ।
ਕਿੰਨੀ ਸਪੀਡ ਹੋ ਸਕਦੀ ਹੈ ਜੀ ਲਗਭਗ?
ਲਗਭਗ 60 ਤੋਂ 80 ਦੀ ਸਪੀਡ ਹੈ ਸੀ ਗੱਡੀ ਦੀ, ਕਿਉਂਕਿ ਸਾਡੀਆਂ ਤੇ 40 ਤੋਂ 50 ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ।
ਨਾਂ ਕੀ ਤੁਹਾਡਾ ਭਾਜੀ?
ਮੇਰਾ ਨਾਮ ਰਾਹੁਲ ਸਾਨੀ ਹੈ ਜੀ। ਠੀਕ ਹੈ ਜੀ।
ਮੇਰਾ ਜਗੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬਲਵੰਡਾ ਦੇ।
ਕਿੱਥੋਂ ਕਿੱਥੇ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਬਲਵੰਡੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ, ਠੀਕ ਆ ਰਹੇ ਸੀ ਤੇ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ ਤੇ ਇਹਨਾਂ ਨੇ ਜਿਹਨਾਂ ਦੀ ਗੱਡੀ ਦੇ ਨਾਲ ਓਵਰਟੇਕ ਹੋਈ ਆ, ਸਾਡਾ ਐਕਸੀਡੈਂਟ ਹੋਇਆ ਵਾ, ਇਹ ਗੱਡੀ ਨੇ ਕੀਤਾ ਓਵਰਟੇਕ।
ਹਾਂ। ਹਾਂ। ਹਾਂ।
ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਡਏ ਸੀ।
ਹਾਂ।
ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ 'ਚ ਵੀ ਸਾਈਡ ਲੱਗੀ ਆ।
ਹਾਂ।
ਫਿਰ ਉਸ ਤੋਂ ਬਾਅਦ ਸਿੱਧੀ ਉਹ ਸਾਡੀ ਗੱਡੀ ਦੇ ਵਿੱਚ ਵੱਜੀ ਆ। ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤਾਂ ਤਿੰਨ ਗੱਡੀਆਂ ਨੂੰ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤੇ ਕੰਟਰੋਲ ਹੋ ਜਾਂਦਾ।
ਚਾਰ ਗੱਡੀਆਂ ਨੂੰ ਵੱਜਿਆ, ਨੁਕਸਾਨ ਹੋ ਸਕਦਾ ਹੀ ਕੋਈ ਜਾਨੀ?
ਹਾਂਜੀ।
ਚਾਰ ਗੱਡੀਆਂ ਨੂੰ ਵੱਜਦੇ ਆਏ ਆ, ਕੋਈ ਨੁਕਸਾਨ ਹੋ ਸਕਦਾ ਹੀ ਜਾਨੀ?
ਹਾਂ, ਬਿਲਕੁਲ ਹੋ ਸਕਦਾ ਹੈ।
ਉਹਨਾਂ ਦੇ ਨਾਲ ਵੀ ਕੋਈ ਪਰਿਵਾਰ ਹੈਗਾ?
ਹਾਂ, ਉਹਨਾਂ ਦੇ ਨਾਲ ਨਹੀਂ ਤੇ ਮੈਨੂੰ ਇਹ ਨਹੀਂ ਪਤਾ, ਲੇਕਿਨ ਉਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ।
ਉਹਨਾਂ ਦੇ ਨਾਲ ਪਰਿਵਾਰ ਬੈਠਾ ਹੀ?
ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ ਆ। ਹੁਣ ਅਸੀਂ ਇਹ ਚਾਹੁੰਦੇ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ, ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਇਹ ਹੋਣਾ ਚਾਹੀਦਾ ਵਾ।
ਪੁਲਿਸ ਨੂੰ ਕੀਤਾ ਜੀ? ਪੁਲਿਸ ਨੂੰ ਸੂਚਿਤ ਕੀਤਾ?
ਅੱਜ ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ। ਹਾਂਜੀ।
ਠੀਕ ਹੈ ਜੀ। ਤਿੰਨ ਗੱਡੀਆਂ ਦਾ ਕੀ ਕਾਰਨ?
ਅੱਛਾ, ਐਸਐਸਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ ਤੇ ਆਪਾਂ ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ, ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ ਉਹਨਾਂ ਦਾ ਦੱਸਿਆ ਮੇਨ ਗਲਤੀ ਦੱਸੀ ਜਾਂਦੀ ਪਈ ਆ। ਤੇ ਇਹ ਆ ਕਿ ਆਪਾਂ ਜਿਹੜੇ ਇਹ ਜਗ੍ਹਾ ਆ ਉਹ ਟਿੱਬਾ ਥਾਣੇ ਦੇ ਹੱਥ ਚ ਆਉਂਦੀ ਆ, ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ। ਤੇ
ਸਰ, ਕਿੱਧਰੋਂ ਇਹ ਜਿਹੜੀ ਗੱਡੀ ਆ ਰਹੀ ਸੀਗੀ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ, ਉਹ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਉਹ ਜਿਹੜੀ ਗੱਡੀ ਸੀ ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ 60 ਤੋਂ 70 ਸਪੀਡ ਮੰਨੀ ਜਾ ਰਹੀ ਆ।
ਕਿੱਥੋਂ ਆ ਰਹੀ ਸੀ ਉਹ?
ਉਹ ਆ ਰਹੀ ਹੈ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵੱਲ ਨੂੰ, ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ।
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀਗੀਆਂ। ਕਿੰਨਾ ਕੁ ਨੁਕਸਾਨ?
ਬੰਦੇ ਮੌਕੇ ਤੇ ਹੈਗੇ ਕਿ ਜਾਂ ਫਰਾਰ ਹੋ ਗਏ ਨੇ?
ਤੇ ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ।
ਤੇ ਜਿਹੜੀ ਗੱਡੀ ਨੇ ਮਾਰਿਆ ਉਹਦੇ 'ਚ ਪਰਿਵਾਰ ਹੀ ਬੈਠਾ ਲੱਗਦਾ?
ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਦੇ ਜਿਹੜੀ ਉਹ ਚੋਟ ਆਈ ਆ।
ਕਿੰਨੀ ਕੁ ਉਮਰ ਵਾਲਾ ਬੰਦਾ ਜਿਹੜਾ ਵਿਅਕਤੀ ਚਲਾ ਰਿਹਾ ਸੀਗਾ ਜੀ?
ਉਹਨਾਂ ਦੀ ਉਮਰ ਹੈਗੀ 60 ਕੁ ਸਾਲ ਤੋਂ ਹੋਏਗੀ।
ਜਾਨੀ ਬਚਾ ਲਿਆ ਜੀ?
ਜਿਹੜੇ ਇਹਨਾਂ ਦਾ ਨੁਕਸਾਨ ਹੈ, ਕਿੰਨਾ ਕੁ?
ਜਾਨੀ ਬਚਾ।
ਜਾਨੀ ਬਚਾਇਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ।
ਤੁਹਾਡਾ ਕੀ ਨਾਮ ਸਰ?
ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।